ਲਓ ਜੀ, ਅੱਜ ਤੁਹਾਨੂੰ ਮਹਾਨ ਇਨਸਾਨ ਬਾਰੇ ਜਾਣਕਾਰੀ ਦੇਵਾਂਗੇ। ਇਹ ਇਨਸਾਨ ਬੰਗਲੌਰ ਤੋਂ ਆਲ ਇੰਡੀਆ ਅਮਨਦੀਪ ਸਿੰਘ, ਜੋ cycle yatra ਕਰ ਰਿਹਾ, ਤਾਂ ਇਸ ਟਾਈਮ ਉਹ ਮੋਗੇ ਜ਼ਿਲ੍ਹੇ ਦੇ ਵਿੱਚ ਸ਼ਹਿਰ ਧਰਮਕੋਟ ਦੇ ਵਿੱਚ ਪਹੁੰਚੇ। ਬਾਬਾ ਜੀ ਨੂੰ ਤੇ ਬਾਈ ਸੁਖਵਿੰਦਰ ਪੀਪੀ ਬਾਈ ਦਾ ਫੋਨ ਆਇਆ, ਕਿਉਂਕਿ ਉਹ ਬਾਹਰ ਗਏ ਵੇ ਆ, ਤੇ ਉਹਨਾਂ ਨੇ ਦੱਸਿਆ ਇਹ ਇਨਸਾਨ ਧਰਮਕੋਟ ਸ਼ਹਿਰ ਦੇ ਵਿੱਚ ਆਇਆ, ਤਾਂ ਜ਼ਰੂਰ ਮਿਲ ਕੇ ਆਈਓ ਤੇ ਬਾਬਾ ਜੀ ਦੀ ਜਿੰਨੀ ਕੁ ਮਦਦ ਕਰ ਸਕਦੇ ਆ ਉਨੀ ਜ਼ਰੂਰ ਮਦਦ ਕਰਿਓ। ਬਾਬਾ ਜੀ ਨੂੰ ਪੁੱਛਿਆ ਕਿ ਬਾਬਾ ਜੀ, ਜੇ ਤੁਹਾਨੂੰ ਲੱਗਦਾ ਕਿ ਸਾਈਕਲ ਦੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਆਪਾਂ ਤੁਹਾਨੂੰ ਨਵਾਂ ਸਾਈਕਲ ਲੈ ਕੇ ਦਿੰਦੇ ਆ। ਤੇ ਬਾਬਾ ਜੀ ਕਹਿੰਦੇ ਨਹੀਂ, ਸਾਈਕਲ ਬਿਲਕੁਲ ਸਹੀ ਆ, ਸਹੀ ਚੱਲ ਰਿਹਾ। ਪਰ ਬਾਬਾ ਜੀ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਮੇਰੇ ਕੋਲ ਕਿੰਨੇ ਸਾਈਕਲ, ਕਿੰਨੇ ਟਾਇਰ, ਕਿੰਨੀਆਂ ਟਿਊਬਾਂ ਇੰਨੇ ਸਾਲਾਂ ਦੇ ਵਿੱਚ ਲੱਗ ਗਈਆਂ। ਬਾਬਾ ਜੀ ਨੇ, ਮੈਂ ਕਹਿੰਦਾ, Punjab ਦੇ ਹਰ ਇੱਕ ਪਿੰਡ ਦੇ ਵਿੱਚ ਯਾਰ ਸਾਰੀ ਜਾਣਕਾਰੀ ਦਿੱਤੀ, ਜੋ ਵੀਡੀਓ ਤੁਹਾਡੇ ਨਾਲ ਬਹੁਤ ਜਲਦੀ ਸ਼ੇਅਰ ਕਰਾਂਗੇ। ਤੇ ਬਾਬਾ ਜੀ ਕਹਿ ਰਹੇ ਆ ਮੈਂ ਇੱਕ ਅਮਨ ਸ਼ਾਂਤੀ ਦੇ ਲਈ ਇਹ ਯਾਤਰਾ ਕਰ ਰਿਹਾ। ਤੇ ਇਸ ਟਾਈਮ ਬਾਬਾ ਜੀ ਸ਼ਹਿਰ ਧਰਮਕੋਟ ਤੋਂ ਦਰਬਾਰ ਸਾਹਿਬ ਅੰਮ੍ਰਿਤਸਰ ਜਾ ਰਹੇ ਆ, ਤੇ ਬਾਬਾ ਜੀ ਹੁਣ ਇਸ ਟਾਈਮ ਧਰਮਕੋਟ ਸ਼ਹਿਰ ਤੋਂ ਫਿਰ ਇਹ ਜਾ ਰਹੇ ਆ ਹੁਣ ਦਰਬਾਰ ਸਾਹਿਬ ਵਾਇਆ ਸ਼ਾਹਕੋਟ ਮਲਸੀਆਂ ਵੱਲ ਦੀ। ਤਾਂ ਬਾਬਾ ਜੀ ਨੂੰ ਮਿਲ ਕੇ ਬਹੁਤ ਰੂਹ ਖੁਸ਼ ਹੋਈ ਯਾਰ। 65 ਸਾਲ ਦਾ ਇਨਸਾਨ ਜੋ cycle yatra ਕਰ ਰਿਹਾ ਯਾਰ, ਆਪਾਂ ਸੋਚੋ ਆਲ ਇੰਡੀਆ ਬਹੁਤ ਵੱਡੀ ਚੀਜ਼ ਆ। Punjab ਹੋਵੇ ਤਾਂ ਆਪਾਂ Punjab ਇਕੱਲਾ ਨਹੀਂ ਘੁੰਮ ਸਕਦੇ, ਪਰ ਇਹ ਇਨਸਾਨ ਬੰਗਲੌਰ ਕਰਨਾਟਕਾ ਦੇ ਕੋਲੋਂ ਆ ਕੇ ਆਲ Punjab, ਆਲ ਇੰਡੀਆ ਸਾਰਾ ਘੁੰਮ ਰਿਹਾ। ਜ਼ਰੂਰ ਇਸ ਇਨਸਾਨ ਲਈ ਦੋ ਸ਼ਬਦ ਜ਼ਰੂਰ ਲਿਖਿਓ, ਤਾਂ ਕਿ ਬਾਬਾ ਜੀ ਦੀ ਯਾਤਰਾ ਸਮਾਪਤ ਕਰਨ ਲਈ ਦਰਬਾਰ ਸਾਹਿਬ ਜਾ ਰਿਹਾ, ਤਾਂ ਉੱਥੇ ਉਹ ਕਹਿੰਦੇ ਲਾਸਟ ਯਾਤਰਾ ਹੋਊਗੀ, ਮਤਲਬ ਉੱਥੇ ਸਮਾਪਤ ਕਰੂੰਗਾ, ਇਸ ਤੋਂ ਬਾਅਦ ਵਾਇਆ ਟ੍ਰੇਨ ਮੈਂ ਬੰਗਲੌਰ ਜਾਊਂਗਾ। ਤਾਂ ਜ਼ਰੂਰ ਬਾਬਾ ਜੀ ਲਈ ਦੋ ਸ਼ਬਦ ਜ਼ਰੂਰ ਲਿਖਿਓ, ਤਾਂ ਕਿ ਇਨਸਾਨ ਦੀ ਯਾਤਰਾ ਪੂਰੀ ਸਫਲ ਹੋ। ਤਾਂ ਜ਼ਰੂਰ ਜਿਹੜੇ ਵੀ ਏਰੀਏ ਦੇ ਵਿੱਚ ਇਹ ਬਾਬਾ ਜੀ ਦਿਖਦੇ ਆ, ਜ਼ਰੂਰ ਮਦਦ ਕਰਿਓ। ਤੇ ਬਾਬਾ ਜੀ ਨੇ, ਮੈਂ ਕਹਿੰਦਾ ਯਾਰ, ਸਿਰਾ ਲਾਤਾ ਯਾਰ। ਤਾਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਿਓ ਇਹ ਇਨਸਾਨ ਚੜ੍ਹਦੀ ਕਲਾ ਦੇ ਵਿੱਚ ਰਵੇ, ਤੇ ਜਿੱਥੇ ਵੀ ਤੁਹਾਨੂੰ ਮਿਲੇ ਜ਼ਰੂਰ ਇਹਨਾਂ ਦੀ ਮਦਦ ਕਰਿਓ। ਤੇ ਅਸੀਂ ਜਿੰਨੇ ਜੋਗੇ ਹੋਏ ਬਾਬਾ ਜੀ ਨੂੰ ਪ੍ਰਸ਼ਾਦਾ ਵਗੈਰਾ ਛਕਾ ਕੇ ਤੇ ਬਾਬਾ ਜੀ ਨੂੰ ਜਿੰਨੀ ਕੁ ਮਦਦ ਕਰ ਸਕਦੇ ਸੀ ਅਸੀਂ ਜ਼ਰੂਰ ਕੀਤੀ। ਤੇ ਬਾਬਾ ਜੀ ਨੇ ਕਹਿੰਦੇ ਕਰ ਲਏ ਚਾਲੇ ਸ਼ੁਰੂ, ਤੇ ਬਾਬਾ ਜੀ ਨੂੰ ਆਖਰੀ ਸਲਾਮ ਕਰਕੇ ਗਏ ਆ। ਬਾਬਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮਿਲੇ, ਸਾਡੀ ਰੂਹ ਬਾਗੋ ਬਾਗ ਹੋ ਗਈ। ਤੇ ਲਓ ਜੀ, ਬਾਬਾ ਜੀ ਨੇ ਕਹਿੰਦੇ ਕਰਤਾ। ਵਾਹਿਗੁਰੂ ਮਿਹਰ ਕਰੇ ਇਸ ਇਨਸਾਨ ਤੇ, ਤੇ ਚੜ੍ਹਦੀ ਕਲਾ ਦੇ ਵਿੱਚ ਰਵੇ। ਤੇ ਵਾਹਿਗੁਰੂ ਜ਼ਰੂਰ ਲਿਖਿਓ ਕਮੈਂਟਾਂ ਵਿੱਚ।